ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਇਸ ਮੌਕੇ ਤੇ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਬਹੁਤ ਹੀ ਹਰਮਨ ਪਿਆਰੇ, ਲੋਕਾਂ ਦੀ ਸੇਵਾ ਕਰਨ ਵਾਲੇ, ਸੱਚ ਦਾ ਹੋਕਾ ਦੇਣ ਵਾਲੇ ਸ਼੍ਰੀ ਕਰਮਜੀਤ ਅਨਮੋਲ ਜੀ ਲੋਕ ਸਭਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਦੀ ਦਾਅਵੇਦਾਰੀ ਵਾਸਤੇ ਜਿਨ੍ਹਾਂ ਦਾ ਨਾਮਜ਼ਦਗੀ ਕੀਤੀ ਗਈ ਆ। ਔਰ ਆਮ ਆਦਮੀ ਪਾਰਟੀ ਜਿਹੜੀ ਕਿ ਆਮ ਲੋਕਾਂ ਦੀ, ਪੰਜਾਬੀਆਂ ਦੀ, ਕਿਰਤੀਆਂ ਦੀ, ਕਿਸਾਨਾਂ ਦੀ ਸੇਵਾ ਲਈ ਵਚਨਬੱਧ ਹੈ, ਉਹਨਾਂ ਨੇ ਬਹੁਤ ਹੀ ਚੁਣ ਕੇ ਬਹੁਤ ਵਧੀਆ ਇੱਕ ਉਮੀਦਵਾਰ ਸਾਨੂੰ ਦਿੱਤਾ। ਮੈਂ ਹਲਕਾ ਕੋਟਕਪੂਰਾ ਵੱਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਪਾਰਟੀ ਦਾ। ਔਰ ਇਸੇ ਸੰਬੰਧ ਵਿੱਚ ਸਾਡੇ ਸਾਰੇ ਸਾਥੀ MLA ਸਾਹਿਬਾਨ ਦੀ ਅੱਜ ਮੀਟਿੰਗ ਹੋਈ। ਸੋ 17 ਤਰੀਕ ਦਿਨ ਐਤਵਾਰ ਕਰਮਜੀਤ ਅਨਮੋਲ ਜੀ ਗੰਜੇ ਸ਼ੱਕਰ ਬਾਬਾ ਫਰੀਦ ਹੋਰਾਂ ਦਾ, ਬਾਬਾ ਫਰੀਦ ਜੀ ਦਾ ਆਸ਼ੀਰਵਾਦ ਲੈਣ ਲਈ ਆ ਰਹੇ ਨੇ। ਔਰ ਉਹ ਸ਼ੁਰੂਆਤ ਸਾਰਿਆਂ ਨੂੰ ਮਿਲਦੇ ਮਿਲਦੇ ਸ਼ੁਰੂਆਤ ਅਜੀਤਵਾਲ ਤੋਂ 10 ਵਜੇ ਐਤਵਾਰ ਨੂੰ ਸੁਬਾਹ ਇਹ ਕਰਨਗੇ ਔਰ 12:30 ਵਜੇ ਫਰੀਦਕੋਟ ਬਾਬਾ ਫਰੀਦ, ਟਿੱਲਾ ਬਾਬਾ ਫਰੀਦ ਵਿਖੇ ਜਾ ਕੇ ਨਤਮਸਤਕ ਹੋਣਗੇ। ਸਾਡੇ ਸਾਰੇ ਸਾਥੀ MLA ਸਾਹਿਬਾਨ, ਪਾਰਟੀ ਦੇ ਕਾਰਜਕਰਤਾ, ਪੰਜਾਬੀ ਕਿਸਾਨ, ਮਜ਼ਦੂਰ, ਸਾਰੇ ਸਾਥੀ ਜਿਹੜੇ ਇਸ ਸਮੇਂ ਕਰਮਜੀਤ ਅਨਮੋਲ ਜੀ ਦੇ ਨਾਲ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ, ਜਿਨ੍ਹਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਸਾਡੇ ਦਿਲਾਂ ਦੀ ਧੜਕਣ ਕਰਮਜੀਤ ਅਨਮੋਲ ਜੀ ਨੂੰ ਫਰੀਦਕੋਟ ਤੋਂ MP ਦਾ ਦਾਅਵੇਦਾਰ ਬਣਾਇਆ। ਸੋ ਆਪਾਂ ਫਰੀਦਕੋਟ ਨਿਵਾਸੀਓ ਸਾਰਿਆਂ ਨੇ 12 ਵਜੇ ਐਤਵਾਰ ਨੂੰ 17 ਤਰੀਕ ਨੂੰ ਇਹਨਾਂ ਦਾ ਸਵਾਗਤ ਕਰਨਾ ਹੈ ਔਰ ਇਹਨਾਂ ਦੇ ਨਾਲ ਟਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ ਜਾ ਕੇ ਨਤਮਸਤਕ ਹੋਣਾ। ਸੋ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਕਿ ਸਾਰਿਆਂ ਨੇ ਹੁੰਮ ਹੁਮਾ ਕੇ 12 ਵਜੇ ਠੀਕ ਐਤਵਾਰ ਨੂੰ ਪਹੁੰਚਣਾ ਹੈ ਔਰ ਆਪਾਂ ਉਸ ਦਿਨ ਬਾਬਾ ਫਰੀਦ ਜੀ ਤੋਂ ਆਸ਼ੀਰਵਾਦ ਲੈ ਕੇ ਅਗਲੀ ਜਿਹੜੀ ਲੜਾਈ ਹੈ ਸ਼ੁਰੂ ਕਰਨੀ ਹੈ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।